ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਮਹਾਰਾਜ ਸਾਹਿਬ ਜੀ ਦੁਆਰਾ ਬਖਸ਼ਿਸ਼ ਕੀਤੇ ਉਪਦੇਸ਼ ਸਤਿਗੁਰੂ ਜੀ ਦੇ ਪਾਵਨ ਅੰਗ 771 ਅੰਗ ਤੋਂ 772 ਅੰਗ ਦੇ ਉੱਪਰ ਸੂਹੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ। ਇਸ ਵਿੱਚ ਮਹਾਰਾਜ ਸਾਹਿਬ ਜੀ ਜੇ ਜੀਵ ਰੂਪ ਇਸ ਬਾਲੜੀ ਵਾਸਤੇ ਕੈਸਾ ਵਰ ਚਾਹੀਦਾ ਹੈ, ਜੀਵ ਰੂਪ ਇਸਤਰੀ ਨੂੰ ਕੈਸਾ ਪਤੀ ਚਾਹੀਦਾ ਹੈ, ਉਹ ਪਤੀ ਪ੍ਰਾਪਤ ਕਿਵੇਂ ਹੋਣਾ ਹੈ ਤੇ ਉਹਦੀ ਪ੍ਰਾਪਤੀ ਦਾ ਮਹਾਰਾਜ ਕਹਿੰਦੇ ਆਨੰਦ ਕੈਸਾ ਹੈ ਜੀਵਨ ਦੇ ਵਿੱਚ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਜੀ ਕਿਰਪਾ ਕਰਦੇ ਹਨ। ਸੂਹੀ ਮਹੱਲਾ ਤੀਜਾ। ਜੇ ਲੋੜਹਿ ਵਰ ਬਾਲੜੀਏ ਤਾਂ ਗੁਰ ਚਰਨੀ ਚਿਤ ਲਾਏ RAM। ਬਾਲੜੀ ਭਾਵ ਜੋ ਮਹਾਰਾਜ ਸਾਹਿਬ ਜੀ ਨੇ ਇੱਕ ਬੱਚੀ ਦੀ ਉਦਾਹਰਨ ਦੇ ਕੇ ਇੱਕ ਧੀ ਦੀ ਗੱਲ ਕਰਦਿਆਂ ਹੋਇਆਂ ਮਹਾਰਾਜ ਸਾਹਿਬ ਜੀ ਕਿਰਪਾ ਕਰਦੇ ਹੈ। ਆਪਾਂ ਸਾਰੇ ਜੀਵ ਰੂਪ ਇਸਤਰੀਆਂ ਹਾਂ। ਪੁਰਖ ਕੌਣ ਹੈ? ਇੱਕ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ। ਮਹਾਰਾਜ ਕਹਿੰਦੇ, ਇਹ ਬਾਲੜੀਏ ਬੱਚੀਏ, ਜੇ ਤੂੰ ਵਰ ਲੋੜਦੀ ਹੈ, ਵਰ ਚਾਹੁੰਦੀ ਹੈ, ਵਰ ਕਿਹੜਾ? ਉਹ ਪਤੀ ਪਰਮਾਤਮਾ ਵਾਹਿਗੁਰੂ। ਕਿਵੇਂ ਪ੍ਰਾਪਤ ਹੋਣਾ ਹੈ? ਤਾਂ ਗੁਰ ਚਰਨੀ ਚਿਤ ਲਾਏ RAM। ਤਾਂ ਹਰ ਇੱਕ ਵਿੱਚ ਰਮੇ ਹੋਏ ਪਰਮਾਤਮਾ ਦੀ ਦਇਆ ਦੇ ਸਦਕਾ ਗੁਰੂ ਦੇ ਚਰਨਾਂ ਵਿੱਚ ਚਿੱਤ ਲਾਉਣਾ ਕਰ, ਗੁਰੂ ਦੀ ਸੇਵਾ ਨੂੰ ਕਮਾਉਣਾ ਕਰ। ਕਿਉਂਕਿ ਮਹਾਰਾਜ ਸਾਹਿਬ ਕਿਰਪਾ ਕਰਦੇ, ਦਰਗਹ ਕਾ ਵਸੀਮ, ਗੁਰੂ ਸਾਹਿਬ ਦਰਗਾਹ ਦੇ ਵਿਚੋਲੇ ਹਨ। ਜੀਵ ਰੂਪ ਇਸਤਰੀਆਂ ਨੂੰ, ਬਾਲੜੀਆਂ ਨੂੰ ਪਰਮਾਤਮਾ ਰੂਪੀ ਵਰ ਨਾਲ ਮਿਲਾਉਣ ਵਾਲੇ ਗੁਰੂ ਸਾਹਿਬ ਦਰਗਾਹ ਦੇ ਵਿਚੋਲੇ ਹਨ। ਮਹਾਰਾਜ ਕਹਿੰਦੇ ਜੇ ਵਰ ਚਾਹੁੰਦੀ ਹੈ ਨਾ ਉਹ ਪਰਮਾਤਮਾ, ਤਾਂ ਗੁਰੂ ਦੇ ਚਰਨਾਂ ਨਾਲ ਚਿੱਤ ਲਾਉਣਾ ਕਰ। ਸਦਾ ਹੋਵੇ ਸੁਹਾਗਣੀ, ਹਰ ਜੀਉ ਮਰੈ ਨਾ ਜਾਏ RAM। ਫਿਰ ਸਦਾ ਵਾਸਤੇ ਸੁਹਾਗਣ ਹੋ ਜਾਏਗੀ। ਕਿਵੇਂ? ਹਰ ਜੀਉ ਮਰੈ ਨਾ ਜਾਏ RAM, ਉਹ ਪਰਮਾਤਮਾ ਵਾਹਿਗੁਰੂ ਨਾ ਉਹ ਮਰਦਾ ਹੈ ਤੇ ਨਾ ਹੀ ਉਹ ਜਾਂਦਾ ਹੈ ਕਿਤੇ, ਉਹ ਸਦਾ ਹੀ ਹਾਜ਼ਰ ਨਾਜ਼ਰ ਰਹਿੰਦਾ ਹੈ। ਉਹ ਅਕਾਲ ਹੈ, ਕਾਲ ਤੋਂ ਰਹਿਤ ਹੈ। ਮਹਾਰਾਜ ਕਹਿੰਦੇ ਫਿਰ ਉਹਦੇ ਆਨੰਦ ਸਦਾ ਹੀ ਜੀਵਨ ਵਿੱਚ ਬਣਿਆ ਰਹਿੰਦਾ, ਨਾ ਉਹ ਮਰੈ ਨਾ ਹੋਵੇ ਸੋਗ, ਦੇਦਾ ਰਹੇ ਨਾ ਚੂਕੈ ਭੋਗ। ਉਹਨੇ ਸਦਾ ਵਾਸਤੇ ਰਹਿਣਾ। ਸੋਗ ਤਾਂ ਉਸ ਔਰਤ ਦੇ ਜੀਵਨ ਵਿੱਚ ਆਉਂਦਾ ਹੈ ਨਾ ਜਿਹਦਾ ਪਤੀ ਸੰਸਾਰ ਤੋਂ ਚਲ ਜਾਵੇ। ਇਹ ਸੰਸਾਰੀ ਖੇਡ ਹੈ, ਪਰ ਮਹਾਰਾਜ ਕਹਿੰਦੇ ਜਿਹਨਾਂ ਸਾਂਝ ਹੀ ਉਹ ਪਰਮਾਤਮਾ ਨਾਲ ਪਾ ਲਈ, ਉਹ ਅਸਲ ਵਿੱਚ ਸਦਾ ਸੁਹਾਗਣ ਹੋ ਜਾਂਦੀਆਂ ਹਨ। ਹਰ ਜੀਉ ਮਰੈ ਨਾ ਜਾਏ, ਗੁਰ ਕੈ ਸਹਿਜ ਸੁਭਾਏ, ਸਾ ਧਨ ਕਿਰਤ ਪਿਆਰੀ।
ਉਹ ਪਰਮਾਤਮਾ ਮਹਾਰਾਜ ਕਹਿੰਦੇ ਨਾ ਮਰਦਾ ਹੈ ਨਾ ਆਉਂਦਾ ਜਾਂਦਾ ਹੈ, ਉਹ ਸਦਾ ਵਾਸਤੇ ਹਾਜ਼ਰ ਨਾਜ਼ਰ ਹੈ। ਗੁਰ ਕੈ ਸਹਿਜ ਸੁਭਾਏ, ਗੁਰੂ ਦੀ ਕਿਰਪਾ ਨਾਲ ਜਦੋਂ ਜੀਵ ਰੂਪ ਇਸਤਰੀ ਦਾ ਮਹਾਰਾਜ ਕਹਿੰਦੇ ਸਹਿਜ ਸੁਭਾਅ ਬਣ ਜਾਂਦਾ, ਚਿੱਤ ਦੇ ਵਿੱਚ ਸ਼ਾਂਤ ਅਵਸਥਾ ਆ ਜਾਂਦੀ ਹੈ। ਸਾ ਧਨ ਕੰਤ ਪਿਆਰੀ, ਫਿਰ ਉਹ ਔਰਤ ਆਪਣੇ ਪਰਮਾਤਮਾ ਪਤੀ ਨੂੰ ਮਹਾਰਾਜ ਕਹਿੰਦੇ ਪਿਆਰੀ ਲੱਗਦੀ ਹੈ, ਸਾਂਝ ਪੈਂਦੀ ਹੈ। ਭਗਤ ਫਰੀਦ ਸਾਹਿਬ ਗੁਰਬਾਣੀ ਵਿੱਚ ਕਿਰਪਾ ਕਰਦੇ ਹਨ, ਕਹਿੰਦੇ ਵੀ ਜੇ ਕੰਤ ਨੂੰ, ਪਤੀ ਨੂੰ, ਪਰਮਾਤਮਾ ਨੂੰ ਵਸ ਵਿੱਚ ਕਰਨਾ ਹੈ ਤੇ ਫਿਰ ਜੀਵਨ ਦੇ ਵਿੱਚ ਤਿੰਨ ਗੁਣਾਂ ਨੂੰ ਧਾਰਨ ਕਰ ਲੈ। ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਵੀ ਆਪਣੇ ਰਸਨਾ ਤੋਂ ਮਿੱਠਾ ਬੋਲਣਾ ਸ਼ੁਰੂ ਕਰ ਦੇ, ਖਵਣ ਗੁਣ। ਤੇ ਮਹਾਰਾਜ ਕਹਿੰਦੇ ਵੀ ਖਿਮਾ ਦਾ ਗੁਣ ਜਿਹੜਾ ਹਿਰਦੇ ਦੇ ਵਿੱਚ ਧਾਰਨ ਕਰ। ਜੇ ਘਰ ਦੇ ਵਿੱਚ ਮਹਾਰਾਜ ਕਹਿੰਦੇ ਆ ਨਾ ਵੀ ਆਪਣਾ ਘਰ ਸੁੱਖ ਸਾਂਦਾਂ ਦੇ ਨਾਲ ਕਲੇਸ਼ ਤੋਂ ਰਹਿਤ ਚਲਾਉਣਾ ਹੈ, ਤੇ ਫਿਰ ਪਤੀ ਪਤਨੀ ਵਾਸਤੇ ਇੱਕ ਬੜਾ ਵੱਡਾ ਉਪਦੇਸ਼ ਹੈ ਮਹਾਰਾਜ ਸਾਹਿਬ ਜੀ ਦਾ। ਸਤਿਗੁਰੂ ਕਹਿੰਦੇ ਨਿਵਣ ਸੋ ਅੱਖਰ, ਨਿਵਣ ਰੂਪੀ ਨਿਮਰਤਾ ਰੂਪੀ ਅੱਖਰ ਜਿਹੜਾ ਹਿਰਦੇ 'ਚ ਧਾਰਨ ਕਰ ਲੈ। ਖਵਣ ਗੁਣ, ਮਹਾਰਾਜ ਕਹਿੰਦੇ ਖਿਮਾ ਕਰਨ ਰੂਪੀ ਗੁਣ ਹਿਰਦੇ ਵਿੱਚ ਧਾਰਨ ਕਰ ਲੈ। ਜਿਹਬਾ ਮਣੀਆਂ ਮੰਤ ਤੇ ਜ਼ੁਬਾਨ ਤੋਂ ਮਿੱਠਾ ਬੋਲ ਬੋਲਣਾ, ਮਹਾਰਾਜ ਕਹਿੰਦੇ ਇਹ ਜਿਹੜਾ ਮੰਤਰ ਹੈ ਇਹ ਧਾਰਨ ਕਰ ਲੈ। ਇਸ ਮਣੀ ਨੂੰ, ਇਸ ਰਤਨ ਨੂੰ ਹਿਰਦੇ 'ਚ ਵਸਾਉਣਾ ਕਰ। ਇਹ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਜੇ ਪਤੀ ਤੇ ਪਤਨੀ ਤਿੰਨ ਗੁਣ ਜੀਵਨ ਦੇ ਵਿੱਚ ਧਾਰਨ ਕਰ ਲੈਣ ਨਾ, ਇੱਕ ਦੂਜੇ ਨੂੰ ਮਾਫ ਕਰਨਾ, ਇੱਕ ਦੂਜੇ ਦੀ ਗੱਲ ਨੂੰ ਸੁਣਨਾ, ਇੱਕ ਦੂਜੇ ਦੇ ਅੱਗੇ ਝੁਕਣਾ, ਤੇ ਮਹਾਰਾਜ ਸਾਹਿਬ ਕਹਿੰਦੇ ਵੀ ਇੱਕ ਦੂਜੇ ਨੂੰ ਚੰਗੇ ਵਚਨ ਬੋਲਣੇ, ਤੇ ਫਿਰ ਜੀਵਨ ਦੇ ਵਿੱਚ ਕਦੇ ਝਗੜੇ ਖੜੇ ਨਹੀਂ ਹੋ ਸਕਦੇ। ਝਗੜੇ ਉਦੋਂ ਖੜੇ ਹੁੰਦੇ ਜਦੋਂ ਇੱਕ ਝਗੜੀ ਜਾਂਦਾ ਤੇ ਅੱਗੋਂ ਦੂਜਾ ਵੀ ਝਗੜਨ ਲੱਗ ਪੈਂਦਾ, ਇੱਕ ਗਲਤੀ ਕਰਦਾ ਹੈ ਤੇ ਦੂਜਾ ਵੀ ਅੱਗੋਂ ਫਿਰ ਗਲਤੀਆਂ ਦੁਹਰਾਉਣ ਲੱਗ ਪੈਂਦਾ ਹੈ। ਪਾਤਸ਼ਾਹ ਨੇ ਇਹ ਗੁਰਬਾਣੀ ਦਾ ਸਿਧਾਂਤ ਦਿੱਤਾ ਹੈ ਜੀਵਨ ਨੂੰ ਜਿਉਣ ਵਾਸਤੇ, ਜੀਵਨ ਨੂੰ ਕਿਸ ਤਰੀਕੇ ਨਾਲ ਜਿਉਣਾ ਹੈ ਤੇ ਕਿਵੇਂ ਪਰਮਾਰਥ ਦੇ ਮਾਰਗ ਦੇ ਉੱਪਰ ਚੱਲਣਾ ਹੈ। ਮਹਾਰਾਜ ਸਾਹਿਬ ਕਿਰਪਾ ਕਰਦੇ, ਜੇ ਹਿਰਦੇ ਵਿੱਚ ਇਹ ਸਹਿਜ ਸੁਭਾਅ ਨੂੰ ਧਾਰਨ ਕਰ ਲਏਗੀ ਜੀਵ ਰੂਪ ਇਸਤਰੀ, ਸਾ ਧਨ ਕੰਤ ਪਿਆਰੀ, ਉਹ ਆਪਣੇ ਕੰਤ ਪਰਮਾਤਮਾ ਪਤੀ ਨੂੰ ਪਿਆਰੀ ਲੱਗਦੀ ਹੈ। ਸੱਚ ਸੰਜਮ ਸਦਾ ਹੈ ਨਿਰਮਲ, ਜਿਹਦੇ ਹਿਰਦੇ ਵਿੱਚ ਸੱਚ ਵਸ ਗਿਆ, ਸੰਜਮ ਸੰਤੋਖ ਵਸ ਗਿਆ, ਸੱਚ ਤੇ ਸੰਜਮ ਦੀ ਜੋ ਧਾਰਨੀ ਹੋ ਗਈ, ਸਦਾ ਹੈ ਨਿਰਮਲ, ਉਹ ਸਦਾ ਵਾਸਤੇ ਪਵਿੱਤਰ ਹੋ ਗਈ, ਨਿਰਮਲ ਹੋ ਗਈ ਹੈ। ਤੇ ਮਹਾਰਾਜ ਕਿਰਪਾ ਕਰਦੇ, ਗੁਰ ਕੈ ਸ਼ਬਦ ਸ਼ਿੰਗਾਰੀ, ਜਿਹਨੇ ਗੁਰੂ ਸਾਹਿਬ ਜੀਆਂ ਦੇ ਸ਼ਬਦ ਦੀ ਹੁਕਮ ਦੀ ਕਮਾਈ ਕੀਤੀ ਹੈ, ਮਹਾਰਾਜ ਕਹਿੰਦੇ ਉਹਨੇ ਆਪਣੇ ਆਪ ਨੂੰ ਸ਼ਿੰਗਾਰਿਆ ਹੈ। ਅਸਲ ਸ਼ਿੰਗਾਰ ਹੈ ਜੀਵ ਰੂਪ ਇਸਤਰੀ ਦਾ ਸ਼ਬਦ ਦੀ ਕਮਾਈ ਕਰਨੀ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ, ਸ਼ਬਦ ਰਤਨ ਜਿਤ ਮਨ ਲਾਗਾ, ਸਹਜੇ ਹੋਆ ਸਮਾਓ। ਗੁਰੂ ਸਾਹਿਬ ਜੀ ਦਾ ਹੁਕਮ ਰਤਨਾਂ ਦੀ ਨਿਆਈ ਹੈ। ਤੇ ਮਹਾਰਾਜ ਕਹਿੰਦੇ ਇਹਦੇ ਵਿੱਚ ਹੀਰੇ ਜਵਾਹਰਾਤ ਮੋਤੀ ਜੜੇ। ਹੁਣ ਸੰਸਾਰੀ ਗਹਿਣੇ ਪਹਿਨਦੇ ਆ, ਉਹਦੇ ਵਿੱਚ ਜਿੰਨੇ ਵੱਧ ਹੀਰੇ ਮੋਤੀ ਜਵਾਹਰਾਤ ਜੜੇ ਹੁੰਦੇ, ਉਨੀ ਕੀਮਤ ਉਹਦੀ ਵੱਧ ਹੋ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਗੁਰੂ ਦਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ। ਪਾਤਸ਼ਾਹ ਕਹਿੰਦੇ ਵੀ ਹੀਰੇ ਜੜੇ ਹੋਏ ਇਹਦੇ ਵਿੱਚ, ਸੇਵਾ ਰੂਪੀ, ਸਿਮਰਨ ਰੂਪੀ, ਜਪ ਤਪ ਰੂਪੀ, ਸਬਰ ਸੰਤੋਖ ਰੂਪੀ, ਇਹ ਹੀਰੇ ਮਹਾਰਾਜ ਸਾਹਿਬ ਜੀ ਨੇ ਜੜੇ। ਜਿਨੇ ਇਹ ਰਤਨ ਨੂੰ ਧਾਰਨ ਕਰ ਲਿਆ, ਮਹਾਰਾਜ ਕਹਿੰਦੇ ਉਹਨੇ ਗੁਰ ਕਾ ਸ਼ਬਦ ਸ਼ਿੰਗਾਰੀ, ਉਹਨੇ ਸ਼ਿੰਗਾਰ ਕਰ ਲਿਆ ਜੀਵਨ ਦੇ ਵਿੱਚ। ਇਹੀ ਸ਼ਿੰਗਾਰ ਪਤੀ ਪਰਮਾਤਮਾ ਨੂੰ ਪਾਉਂਦੇ ਹੈ। ਮੇਰਾ ਪ੍ਰਭ ਸਾਚਾ ਸਦ ਹੀ ਸਾਚਾ, ਜਿਨ ਆਪੇ ਆਪ ਉਪਾਇਆ। ਫਿਰ ਮਹਾਰਾਜ ਕਹਿੰਦੇ ਜੀਵ ਰੂਪ ਇਸਤਰੀ ਦੀ ਅਵਸਥਾ ਬਣਦੀ ਹੈ, ਉਹਦੀ ਰਸਨਾ ਤੋਂ ਇਹੀ ਬੋਲ ਨਿਕਲਦਾ ਹੈ, ਮੇਰਾ ਪ੍ਰਭ ਸਾਚਾ, ਮੇਰਾ ਪਰਮਾਤਮਾ ਪਤੀ ਸੱਚਾ ਹੈ, ਸਦ ਹੀ ਸਾਚਾ ਤੇ ਸਦਾ ਵਾਸਤੇ ਹੀ ਸੱਚਾ ਹੈ। ਜਿਨ ਆਪੇ ਆਪ ਉਪਾਇਆ, ਜਿਨੇ ਆਪੇ ਕਿਰਪਾ ਕਰਕੇ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ, ਜਿਹਨੇ ਆਪ ਹੀ ਇਸ ਸ੍ਰਿਸ਼ਟੀ ਨੂੰ ਬਣਾਇਆ, ਆਪ ਹੀ ਇਹਨੂੰ ਸਮੇਟਦਾ ਹੈ, ਆਪ ਹੀ ਇਸ ਸ੍ਰਿਸ਼ਟੀ ਨੂੰ ਚਲਾਉਂਦਾ ਹੈ। ਅੱਗੇ ਪਾਤਸ਼ਾਹ ਕਿਰਪਾ ਕਰਦੇ, ਨਾਨਕ ਸਦਾ ਪਿਰ ਰਾਵੇ ਆਪਣਾ, ਜਿਨ ਗੁਰ ਚਰਨੀ ਚਿਤ ਲਾਇਆ। ਜਿਸ ਜੀਵ ਰੂਪ ਇਸਤਰੀ ਨੇ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਚਿੱਤ ਲਾਇਆ ਹੈ, ਗੁਰੂ ਸਾਹਿਬ ਦੀ ਗੱਲ ਨੂੰ ਮੰਨਿਆ ਹੈ, ਨਾਨਕ ਸਦਾ ਪਿਰ ਰਾਵੇ ਆਪਣਾ, ਉਹ ਸਦਾ ਹੀ ਆਪਣੇ ਪਰਮਾਤਮਾ ਪਤੀ ਨੂੰ ਸਿਮਰਦੀ ਹੈ, ਧਿਆਉਂਦੀ ਹੈ, ਸਦਾ ਉਹਦੇ ਨਾਲ ਆਨੰਦ ਮਾਣਦੀ ਹੈ। ਪਿਰ ਪਾਇੜਾ ਬਾਲੜੀਏ, ਅਨੰਦਿਨ ਸਹਜੇ ਮਾਤੀ ਰਾਮ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਜੀਵ ਰੂਪ ਇਸਤਰੀ ਨੇ, ਜਿਸ ਬਾਲੜੀ ਨੇ ਉਸ ਅਕਾਲ ਪੁਰਖ ਪਰਮਾਤਮਾ ਨੂੰ, ਪਤੀ ਨੂੰ ਪ੍ਰਾਪਤ ਕੀਤਾ, ਪਿਰ ਨੂੰ ਪ੍ਰਾਪਤ ਕੀਤਾ ਹੈ, ਅਨੰਦਿਨ ਸਹਜੇ ਮਾਤੀ ਰਾਮ, ਉਹ ਦਿਨ ਰਾਤ ਸਹਿਜੇ ਹੀ ਉਸ ਪਰਮਾਤਮਾ ਦੇ ਨਾਮ ਦੇ ਵਿੱਚ, ਸਿਮਰਨ ਦੇ ਵਿੱਚ ਮਸਤ ਹੈ, ਉਹਨੂੰ ਧਿਆਉਂਦੀ ਹੈ। ਗੁਰਮਤਿ ਮਨ ਆਨੰਦ ਭਇਆ, ਤਿਤ ਤਨ ਮੈਲ ਨਾ ਰਾਤੀ ਰਾਮ। ਗੁਰੂ ਦੀ ਮੱਤ ਨੂੰ ਧਾਰਨ ਕਰਕੇ ਉਹਦੇ ਮਨ ਵਿੱਚ, ਹਿਰਦੇ ਵਿੱਚ ਆਨੰਦ ਪੈਦਾ ਹੋਇਆ। ਤਿਤ ਤਨ ਮੈਲ ਨਾ ਰਾਤੀ ਰਾਮ। ਪਾਤਸ਼ਾਹ ਕਹਿੰਦੇ ਫਿਰ ਉਹਦੇ ਤਨ ਮਨ ਵਿੱਚ ਰੱਤੀ ਭਰ ਮੈਲ ਨਹੀਂ ਰਹਿੰਦੀ। ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦਾ ਹੁਕਮ ਜੀਵਨ ਵਿੱਚ ਕਮਾ ਲਿਆ, ਜਿਹੜੇ ਹੁਕਮ ਤੋਂ ਦੂਰ ਨੇ, ਮੈਲ ਉਹਨਾਂ ਦੇ ਮਨ ਵਿੱਚ ਹੈ। ਈਰਖਾ, ਨਿੰਦਿਆ, ਚੁਗਲੀ ਰੂਪੀ ਮੈਲ। ਮਹਾਰਾਜ ਕਹਿੰਦੇ ਜਿਨੇ ਨਾਮ ਨੂੰ ਧਿਆ ਲਿਆ, ਗੁਰੂ ਸਾਹਿਬ ਦੀ ਮੱਤ ਨੂੰ ਧਾਰਨ ਕਰ ਲਿਆ, ਉਹ ਅਨਮਤ, ਮਨਮਤ, ਦੁਰਮਤ, ਤਿੰਨਾਂ ਮਤਾਂ ਤੋਂ ਦੂਰ ਹੋ ਕੇ ਗੁਰੂ ਦੀ ਮੱਤ ਦੇ ਧਾਰਨੀ ਬਣ ਜਾਂਦੇ ਐ। ਤਿਤ ਤਨ ਮੈਲ ਨਾ ਰਾਤੀ, ਹਰ ਪ੍ਰਭ ਰਾਤੀ। ਫਿਰ ਮਹਾਰਾਜ ਕਹਿੰਦੇ ਉਹਨਾਂ ਦੇ ਮਨ ਵਿੱਚ ਰੱਤੀ ਭਰ ਮੈਲ ਨਹੀਂ ਹੈ, ਮੈਲ ਤੋਂ ਉਹ ਰਹਿਤ ਹੈ।
ਤੇ ਹਰ ਪ੍ਰਭ ਰਾਤੀ ਉਹ ਜੀਵ ਰੂਪ ਇਸਤਰੀ ਪਰਮਾਤਮਾ ਦੇ ਰੰਗ ਵਿੱਚ ਰਤੀ ਹੋਈ, ਪਰਮਾਤਮਾ ਵਿੱਚ ਰਮੀ ਹੈ। ਮੇਰਾ ਪ੍ਰਭ ਮੇਲ ਮਿਲਾਏ। ਤੇ ਐਸੀਆਂ ਜੀਵ ਰੂਪ ਇਸਤਰੀਆਂ ਨੂੰ, ਐਸੇ ਮਹਾਤਮਾ ਨੂੰ, ਆਪਣੇ ਪਿਆਰਿਆਂ ਨੂੰ ਪਰਮਾਤਮਾ ਆਪਣਾ ਮੇਲ ਮਿਲਾਉਂਦਾ ਹੈ, ਆਪਣੇ ਨਾਲ ਜੋੜਦਾ ਹੈ, ਜਿਹੜੇ ਉਹਦੇ ਹੁਕਮ ਨੂੰ ਕਮਾਉਂਦੇ ਹਨ, ਗੁਰੂ ਦੀ ਮੱਤ ਨੂੰ ਧਾਰਨ ਕਰਦੇ। ਅਨਦਿਨ ਰਾਵੇ ਹਰ ਪ੍ਰਭ ਆਪਣਾ ਵਿੱਚੋਂ ਆਪ ਗਵਾਏ। ਦਿਨ ਰਾਤ ਉਸ ਅਕਾਲ ਪੁਰਖ ਪਰਮਾਤਮਾ ਨੂੰ ਧਿਆਉਣ ਵਾਲੇ ਉਹ ਪਰਮਾਤਮਾ ਨੂੰ ਪ੍ਰਾਪਤ ਕਰਦੇ। ਕਿਵੇਂ? ਵਿੱਚੋਂ ਆਪ ਗਵਾਏ, ਪਾਤਸ਼ਾਹ ਕਹਿੰਦੇ ਆਪਣੇ ਆਪ ਵਿੱਚੋਂ ਆਪੇ ਨੂੰ ਗਵਾ ਕੇ, ਮੈਂ ਨੂੰ ਮਾਰ ਕੇ, ਕੇਵਲ ਸਭ ਕੁਝ ਉਸ ਅਕਾਲ ਪੁਰਖ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਸਮਝ ਕੇ ਉਹਦਾ ਸ਼ੁਕਰਾਨਾ ਕਰਦਿਆਂ ਹੋਇਆਂ, ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਨ੍ਹਾਂ ਨੇ ਐਸੀ ਮਨ ਦੇ ਵਿੱਚ ਬਾਤ ਧਾਰਨ ਕੀਤੀ, ਜਿਨ੍ਹਾਂ ਨੇ ਆਖਿਆ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ, ਜਿਨ੍ਹਾਂ ਇਹ ਗੁਰਬਾਣੀ ਦਾ ਸਿਧਾਂਤ ਜੀਵਨ ਵਿੱਚ ਧਾਰਨ ਕੀਤਾ, ਜਿਨ੍ਹਾਂ ਹਿਰਦੇ ਚੋਂ ਆਪਾ ਗਵਾ ਲਿਆ, ਮੈਂ ਨੂੰ ਮਾਰ ਲਿਆ, ਮਹਾਰਾਜ ਕਹਿੰਦੇ ਉਹਨਾਂ ਨੇ ਉਸ ਪਤੀ ਪਰਮਾਤਮਾ ਨੂੰ ਪ੍ਰਾਪਤ ਕੀਤਾ। ਗੁਰਮਤਿ ਪਾਇਆ ਸਹਿਜ ਮਿਲਾਇਆ ਆਪਣੇ ਪ੍ਰੀਤਮ ਰਾਤੀ। ਗੁਰੂ ਦੀ ਮੱਤ ਦੁਆਰਾ ਪਰਮਾਤਮਾ ਦੀ ਪ੍ਰਾਪਤੀ ਹੋਈ, ਸਹਿਜ ਮਿਲਾਇਆ ਤੇ ਸਹਿਜੀ ਗੁਰੂ ਸਾਹਿਬ ਨੇ ਮਿਲਾ ਦਿੱਤਾ ਪਰਮਾਤਮਾ ਨਾਲ ਆਪਣੇ ਪ੍ਰੀਤਮ ਰਾਤੀ। ਫਿਰ ਜਿਹਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਉਹ ਆਪਣੇ ਪਿਆਰੇ ਪ੍ਰੀਤਮ ਨਾਲ ਰੰਗੀ ਗਈ, ਰਮ ਗਈ ਪਰਮਾਤਮਾ ਦੇ ਵਿੱਚ। ਨਾਨਕ ਨਾਮ ਮਿਲੈ ਵਡਿਆਈ, ਪ੍ਰਭ ਰਾਵੇ ਰੰਗ ਰਾਤੀ। ਪਾਤਸ਼ਾਹ ਕਹਿੰਦੇ ਇਹ ਸਭ ਵਡਿਆਈਆਂ ਨਾ ਨਾਮ ਜਪਣ ਕਰਕੇ ਪ੍ਰਾਪਤ ਹੁੰਦੀਆਂ। ਜਦੋਂ ਗੁਰੂਮੁਖ ਦੁਆਰਾ ਉਪਦੇਸ਼ ਲੈ ਕੇ ਜੀਵ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ ਤੇ ਨਾਮ ਦੇ ਸਦਕਾ ਪਾਤਸ਼ਾਹ ਕਹਿੰਦੇ ਵਡਿਆਈਆਂ ਮਿਲਦੀਆਂ। ਪ੍ਰਭ ਰਾਵੇ ਰੰਗ ਰਾਤੀ, ਤੇ ਜੋ ਜੀਵ ਰੂਪ ਇਸਤਰੀ ਪਰਮਾਤਮਾ ਦੇ ਰੰਗ ਵਿੱਚ ਰਤੀ ਹੋਈ ਪਰਮਾਤਮਾ ਨੂੰ ਧਿਆਉਂਦੀ ਹੈ, ਸਿਮਰਦੀ ਹੈ। ਪਿਰ ਰਾਵੇ ਰੰਗ ਰਾਤੜੀਏ, ਪਿਰ ਕਾ ਮਹਿਲ ਤਿਨ ਪਾਇਆ ਰਾਮ। ਮਹਾਰਾਜ ਕਿਰਪਾ ਕਰਦੇ ਹੈ, ਪਿਰ ਰਾਵੇ ਜਿਹੜੀਆਂ ਪਰਮਾਤਮਾ ਨੂੰ ਸਿਮਰਦੀਆਂ, ਉਹਦੇ ਵਿੱਚ ਰਮੀਆਂ, ਰੰਗ ਰਾਤੜੀਏ ਜਿਹੜੀਆਂ ਉਹਦੇ ਰੰਗ ਦੇ ਵਿੱਚ ਰੰਗੀਆਂ ਗਈਆਂ ਜੀਵ ਰੂਪ ਇਸਤਰੀਆਂ, ਪਿਰ ਕਾ ਮਹਿਲ ਤਿਨ ਪਾਇਆ ਰਾਮ, ਉਹਨਾਂ ਨੇ ਆਪਣੇ ਪਿਰ ਕਾ ਮਹਿਲ, ਮਹਿਲ ਕਹਿ ਦਿੰਦੇ ਘਰ ਨੂੰ ਵੀ, ਦਰਗਾਹ ਨੂੰ ਵੀ, ਤੇ ਮਹਿਲ ਕਹਿ ਦਿੰਦੇ ਹੈ ਆਨੰਦ ਨੂੰ ਵੀ। ਪਾਤਸ਼ਾਹ ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਉਹਨਾਂ ਨੇ ਅਸਲ ਪਤੀ ਦਾ ਆਨੰਦ ਤੇ ਅਸਲ ਪਤੀ ਦਾ ਘਰ ਪ੍ਰਾਪਤ ਕੀਤਾ ਹੈ। ਆਹ ਸੰਸਾਰ ਰੂਪੀ ਪੇਕਾ ਘਰ ਹੈ। ਤੇ ਮਹਾਰਾਜ ਕਿਰਪਾ ਕਰਦੇ ਜਿਨ੍ਹਾਂ ਨੇ ਪਰਮਾਤਮਾ ਨੂੰ ਸਿਮਰਿਆ, ਪਰਮਾਤਮਾ ਨੂੰ ਧਿਆਇਆ ਹੈ, ਉਹ ਜੀਵ ਰੂਪ ਇਸਤਰੀਆਂ ਆਪਣੇ ਅਸਲ ਘਰ ਸਹੁਰੜੇ ਘਰ ਦੇ ਵਿੱਚ ਗਈਆਂ ਹਨ, ਜਿਨ੍ਹਾਂ ਪਰਮਾਤਮਾ ਨੂੰ ਧਿਆਨ ਕੀਤਾ। ਸੱਚਖੰਡ ਵਸੈ ਨਿਰੰਕਾਰ, ਜਿੱਥੇ ਉਹ ਪਤੀ ਪਰਮਾਤਮਾ ਦਾ ਸਰਗੁਣ ਸਰੂਪ ਦੇ ਵਿੱਚ ਵਾਸਾ ਹੈ। ਪਾਤਸ਼ਾਹ ਕਿਰਪਾ ਕਰਦੇ ਹਨ। ਐਸੀ ਅਵਸਥਾ ਜਿਨ੍ਹਾਂ ਦੀ ਹੋ ਗਈ, ਸੋ ਸਹੋ ਅਤ ਨਿਰਮਲ ਦਾਤਾ, ਉਹ ਸਹੋ ਪਤੀ ਅਤ ਨਿਰਮਲ, ਬਹੁਤ ਨਿਰਮਲ ਹੈ, ਬਹੁਤ ਪਵਿੱਤਰ ਹੈ, ਉਹਦੀ ਪਵਿੱਤਰਤਾ ਦਾ ਅੰਤ ਕੋਈ ਨਹੀਂ ਹੈ। ਦਾਤਾ, ਉਹ ਦਾਤਾਂ ਦੇਣ ਵਾਲਾ, ਜਿਨ ਵਿੱਚੋਂ ਆਪ ਗਵਾਇਆ ਰਾਮ। ਪ੍ਰਾਪਤ ਕਿਹਨਾਂ ਨੂੰ ਹੋਇਆ? ਜਿਨ੍ਹਾਂ ਨੇ ਆਪਣੇ ਆਪ ਵਿੱਚੋਂ ਆਪਣਾ ਆਪ ਗਵਾ ਦਿੱਤਾ, ਮੈਂ ਗਵਾ ਦਿੱਤੀ। ਵਿੱਚੋਂ ਮੋਹ ਚੁਕਾਇਆ ਜਾ ਹਰ ਭਾਇਆ, ਜਿਨ੍ਹਾਂ ਨੇ ਆਪਣੇ ਹਿਰਦੇ ਚੋਂ ਮੋਹ ਖਤਮ ਕਰ ਲਿਆ ਨਾ ਸੰਸਾਰ ਦਾ, ਸੰਸਾਰੀ ਪਦਾਰਥਾਂ ਦਾ, ਦਾਤਾਂ ਦਾ। ਮਹਾਰਾਜ ਕਹਿੰਦੇ ਜਾ ਹਰ ਭਾਇਆ, ਜਿਹੜਾ ਉਹ ਪਰਮਾਤਮਾ ਨੂੰ ਪਾ ਗਿਆ, ਹਰ ਕਾਮਣ ਮਨ ਭਾਣੀ। ਮਹਾਰਾਜ ਕਹਿੰਦੇ ਉਹ ਕਾਮਣ ਜੀਵ ਰੂਪ ਇਸਤਰੀ ਪਰਮਾਤਮਾ ਦੇ ਮਨ ਨੂੰ ਭਾਉਂਦੀ ਹੈ। ਅਨਦਿਨ ਗੁਣ ਗਾਵੇ ਨਿਤ ਸਾਚੇ, ਦਿਨ ਰਾਤ ਸੱਚੇ ਪਰਮਾਤਮਾ ਦੇ ਗੁਣ ਗਾਉਣੇ। ਕਥੇ ਅਕਥ ਕਹਾਣੀ, ਤੇ ਜੋ ਅਕਥ ਕਹਾਣੀ ਹੈ ਨਹੀਂ ਕਹੀ ਜਾ ਸਕਦੀ, ਉਸ ਪਰਮਾਤਮਾ ਦੇ ਨਾਮ ਨੂੰ ਜਪਣਾ, ਉਹਦੀਆਂ ਵਡਿਆਈਆਂ ਕਰਨੀਆਂ ਜਦੋਂ ਕਿਸੇ ਦੇ ਹਿੱਸੇ ਆ ਜਾਂਦੀਆਂ। ਜੁਗ ਚਾਰੇ ਸਾਚਾ ਇੱਕੋ ਵਰਤੈ, ਚਾਰੇ ਯੁੱਗਾਂ ਦੇ ਵਿੱਚ ਇੱਕੋ ਸੱਚਾ ਅਕਾਲ ਪੁਰਖ ਪਰਮਾਤਮਾ ਵਰਤਦਾ ਪਿਆ ਹੈ। ਬਿਨ ਗੁਰ ਕਿਨੈ ਨਾ ਪਾਇਆ। ਮਹਾਰਾਜ ਕਿਰਪਾ ਕਰਦੇ, ਪਰ ਗੁਰੂ ਤੋਂ ਬਿਨਾਂ ਕਿਸੇ ਨੇ ਵੀ ਪ੍ਰਾਪਤ ਨਹੀਂ ਕੀਤਾ ਪਰਮਾਤਮਾ। ਗੁਰੂ ਹਰ ਇੱਕ ਨੇ ਧਾਰਨ ਕੀਤਾ, ਕਿਸੇ ਦੇ ਮੁਖ ਤੋਂ ਉਪਦੇਸ਼ ਲਿਆ ਤੇ ਉਹਨੂੰ ਜੀਵਨ ਦੇ ਵਿੱਚ ਕਮਾਉਣਾ ਕੀਤਾ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੋਈ ਹੈ। ਨਾਨਕ ਰੰਗ ਰਵੈ ਰੰਗ ਰਾਤੀ, ਜਿਨ ਹਰ ਸੇਤੀ ਚਿਤ ਲਾਇਆ। ਉਹ ਜੀਵ ਰੂਪ ਇਸਤਰੀਆਂ ਪਰਮਾਤਮਾ ਦੇ ਰੰਗ ਵਿੱਚ ਰੰਗੀਆਂ ਰਹਿੰਦੀਆਂ ਨੇ, ਸਦਾ ਆਨੰਦ ਨੂੰ ਮਾਣਦੀਆਂ। ਜਿਨ ਹਰ ਸੇਤੀ ਚਿਤ ਲਾਇਆ, ਜਿਨ੍ਹਾਂ ਪਰਮਾਤਮਾ ਨਾਲ ਆਪਣੇ ਚਿੱਤ ਨੂੰ ਲਾਉਣਾ ਕੀਤਾ। ਕਾਮਣ ਮਨ ਸੋਹਿਲੜਾ, ਸਾਜਨ ਮਿਲੇ ਪਿਆਰੇ RAM। ਉਸ ਕਾਮਣ ਔਰਤ, ਉਹਦੇ ਮਨ ਵਿੱਚ ਸਦਾ ਸੋਹਿਲੜਾ ਆਨੰਦ ਬਣਿਆ ਰਹਿੰਦਾ ਹੈ। ਸਾਜਨ ਮਿਲੇ ਪਿਆਰੇ RAM, ਜਿਹਨੂੰ ਅਸਲ ਸਾਜਨ ਪਰਮਾਤਮਾ ਪਿਆਰੇ ਦੀ ਪ੍ਰਾਪਤੀ ਹੋਈ ਹੈ। ਗੁਰਮਤੀ ਮਨ ਨਿਰਮਲ ਹੋਆ, ਗੁਰੂ ਦੀ ਮੱਤ ਦੁਆਰਾ ਮਨ ਨਿਰਮਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਹਰ ਰਾਖਿਆ ਉਰ ਧਾਰੇ RAM, ਫਿਰ ਉਹਨਾਂ ਨੇ ਹਿਰਦੇ ਦੇ ਵਿੱਚ ਪਰਮਾਤਮਾ ਨੂੰ ਧਾਰਨ ਕਰਕੇ ਰੱਖਿਆ, ਪਰਮਾਤਮਾ ਨੂੰ ਹਿਰਦੇ 'ਚ ਵਸਾਇਆ ਹੈ। ਹਰ ਰਾਖਿਆ ਉਰ ਧਾਰੇ, ਆਪਣਾ ਕਾਰਜ ਸਵਾਰੇ ਗੁਰਮਤੀ ਹਰ ਜਾਤਾ। ਜਿਨ੍ਹਾਂ ਨੇ ਹਿਰਦੇ ਦੇ ਵਿੱਚ ਪਰਮਾਤਮਾ ਨੂੰ ਧਾਰਨ ਕੀਤਾ ਹੈ, ਆਪਣਾ ਕਾਰਜ ਸਵਾਰੇ, ਉਹ ਆਪਣਾ ਕਾਰਜ ਸੰਸਾਰ ਦੇ ਵਿੱਚੋਂ ਸਵਾਰ ਕੇ ਜਾਂਦੇ ਹੈ। ਗੁਰਮਤੀ ਹਰ ਜਾਤਾ, ਜਿਨ੍ਹਾਂ ਨੇ ਗੁਰੂ ਦੀ ਮੱਤ ਨੂੰ ਧਾਰਨ ਕਰਕੇ ਪਰਮਾਤਮਾ ਨੂੰ ਜਾਣਿਆ ਹੈ, ਜਿਹੜਾ ਕਾਰਜ ਕਰਨ ਵਾਸਤੇ ਸੰਸਾਰ ਤੇ ਆਏ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸੰਸਾਰੀ ਧੰਦੇ ਸੰਸਾਰੀ ਕਾਰਜ ਹੁੰਦੇ ਰਹਿੰਦੇ ਐ, ਪਰ ਅਸਲ ਕਾਰਜ ਤਾਂ ਅਕਾਲ ਪੁਰਖ ਨੇ ਸਾਨੂੰ ਇਸ ਸਰੀਰ ਦੇ ਵਿੱਚ ਕਰਨ ਵਾਸਤੇ ਭੇਜਿਆ ਹੈ ਵੀ ਇਹ ਵਾਰੀ ਦਿੱਤੀ ਹੈ, ਇਹ ਪਰਮਾਤਮਾ ਨੂੰ ਪ੍ਰਾਪਤ ਕਰ ਲੈ ਭਾਈ, ਮੈਂ ਤੈਨੂੰ ਮੌਕਾ ਦੇਣਾ, ਤੂੰ ਵਾਪਸ ਮੇਰੇ ਕੋਲ ਮੁੜ ਕੇ ਆ। ਪਾਤਸ਼ਾਹ ਕਹਿੰਦੇ ਆ ਨਾ, ਮਰਨ ਲਖਾਏ ਮੰਡਲ ਮਹਿ ਆਏ। ਮਹਾਰਾਜ ਕਿਰਪਾ ਕਰਦੇ ਗੁਰਬਾਣੀ ਦੇ ਵਿੱਚ, ਇਹ ਸੰਸਾਰ ਵਿੱਚ ਚੱਲਿਆ ਤੇ ਮਹਾਰਾਜ ਕਹਿੰਦੇ ਜਿਉਣ ਦੀ ਆਸ ਨਾ ਰੱਖੀ, ਵਾਪਸ ਮੇਰੇ ਕੋਲ ਮੁੜ ਕੇ ਆਈ, ਉੱਥੇ ਜਾ ਕੇ ਸਿਮਰਨ ਕਰੀ, ਸੇਵਾ ਕਰੀ, ਇਹ ਨਿਮਰਤਾ ਨੂੰ ਧਾਰਨ ਰੱਖੀ। ਪਾਤਸ਼ਾਹ ਕਹਿੰਦੇ ਤੂੰ ਵਾਪਸ ਮੇਰੇ ਕੋਲ ਮੁੜ ਕੇ ਆਈ। ਗੁਰਬਾਣੀ ਵਿੱਚ ਮਹਾਰਾਜ ਕਿਰਪਾ ਕਰਦੇ ਹੈ। ਮਹਾਰਾਜ ਕਹਿੰਦੇ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਵੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਮੇਰੇ ਕੋਲ ਮੁੜ ਕੇ ਆਈ। ਪਰ ਬੰਦਾ ਭੁੱਲ ਜਾਂਦਾ ਸੰਸਾਰ ਵਿੱਚ ਆ ਕੇ, ਫਿਰ ਜੰਮਣ ਮਰਨ ਦੇ ਗੇੜਿਆਂ ਦੇ ਵਿੱਚ ਪਿਆ ਰਹਿੰਦਾ। ਪਾਤਸ਼ਾਹ ਕਿਰਪਾ ਕਰਦੇ, ਜਿਨ੍ਹਾਂ ਨੇ ਗੁਰੂ ਦੀ ਗੱਲ ਨੂੰ ਮੰਨ ਕੇ ਪਰਮਾਤਮਾ ਨੂੰ ਹਿਰਦੇ ਵਿੱਚ ਧਾਰਨ ਕੀਤਾ, ਉਹਨਾਂ ਆਪਣਾ ਕਾਰਜ ਸਵਾਰ ਲਿਆ ਗੁਰੂ ਦੀ ਦਇਆ ਦੇ ਸਦਕਾ। ਪ੍ਰੀਤਮ ਮੋਹਿ ਲਿਆ ਮਨ ਮੇਰਾ, ਤੇ ਮੇਰੇ ਪਿਆਰੇ ਪ੍ਰੀਤਮ ਪਰਮਾਤਮਾ ਨੇ ਉਹਨਾਂ ਦਾ ਮਨ ਮੋਹ ਲਿਆ ਹੈ। ਪਾਇਆ ਕਰਮ ਵਿਧਾਤਾ, ਤੇ ਉਹਨਾਂ ਨੇ ਕਰਮ ਵਿਧਾਤਾ, ਕਰਮਾਂ ਦੇ ਫਲ ਦੇਣ ਵਾਲੇ ਉਸ ਵਿਧਾਤੇ ਪਰਮਾਤਮਾ ਨੂੰ ਪ੍ਰਾਪਤ ਕੀਤਾ ਹੈ। ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਵਸਿਆ ਮਨ ਮੁਰਾਰੇ। ਜਿਨ੍ਹਾਂ ਨੇ ਸੱਚੇ ਗੁਰੂ ਦੀ ਸੇਵਾ ਕੀਤੀ ਹੈ ਨਾ, ਸਦਾ ਸੁਖ ਪਾਇਆ, ਉਹਨਾਂ ਨੇ ਸਦਾ ਵਾਸਤੇ ਸੁਖ ਪ੍ਰਾਪਤ ਕੀਤਾ ਹੈ। ਹਰ ਵਸਿਆ ਮਨ ਮੁਰਾਰੇ, ਉਹਨਾਂ ਦੇ ਮਨ ਦੇ ਵਿੱਚ ਮੁਰਾ ਭਾਵ ਦੈਂਤ, ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਦੈਂਤ ਹੈ ਨਾ, ਮੁਰਾ ਭਾਵ ਦੈਂਤ, ਰੇ ਭਾਵ ਆਰੇ ਭਾਵ ਮਾਰਨ ਵਾਲੇ, ਇਹਨਾਂ ਦੈਂਤਾਂ ਨੂੰ ਮਾਰਨ ਵਾਲੇ ਪਰਮਾਤਮਾ ਨੂੰ ਪ੍ਰਾਪਤ ਕੀਤਾ ਹੈ। ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਬਚਨ ਨੂੰ ਕਮਾਇਆ, ਸੇਵਾ ਕੀਤੀ, ਸਦਾ ਦਾ ਸੁਖ ਪ੍ਰਾਪਤ ਕੀਤਾ। ਨਾਨਕ ਮੇਲ ਲਈ ਗੁਰ ਆਪਣੇ, ਗੁਰ ਕੈ ਸ਼ਬਦ ਸਵਾਰੇ। ਪਾਤਸ਼ਾਹ ਦਇਆ ਕਰਦੇ ਕਿ ਜੀਵ ਰੂਪ ਇਸਤਰੀ ਨੂੰ ਪੂਰਨ ਗੁਰੂ ਨੇ ਮਿਲਾ ਲਿਆ ਹੈ ਪਰਮਾਤਮਾ ਨਾਲ। ਜਦੋਂ ਮਨੁੱਖ ਆਪਣੇ ਪੂਰਨ ਗੁਰੂ ਦੀ ਸੰਗਤ ਵਿੱਚ ਪੈ ਜਾਂਦਾ ਹੈ, ਫਿਰ ਪੂਰਨ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਗੁਰ ਕੈ ਸ਼ਬਦ ਸਵਾਰੇ, ਗੁਰੂ ਸਾਹਿਬ ਦੇ ਹੁਕਮ ਦੁਆਰਾ ਹੀ ਆਪਣੇ ਜੀਵਨ ਨੂੰ ਸਵਾਰਿਆ ਜਾ ਸਕਦਾ ਹੈ, ਨਹੀਂ ਤੇ ਕੋਈ ਦੂਜਾ ਹੋਰ ਸਾਧਨ ਨਹੀਂ ਹੈ। ਪਾਤਸ਼ਾਹ ਕਿਰਪਾ ਕਰਦੇ, ਪੁੰਨ ਦਾਨ ਜਪ ਤਪ ਜੇਤੇ ਸਭ ਤੇ ਉੱਪਰ ਨਾਮ। ਜਿੰਨੇ ਵੀ ਪੁੰਨ ਦਾਨ ਨੇ, ਜਪ ਤਪ ਨੇ, ਸਭ ਤੋਂ ਉੱਪਰ ਕਰਮ ਹੈ ਪਰਮਾਤਮਾ ਦਾ ਨਾਮ ਜਪਣਾ। ਤੇ ਨਾਮ ਦੀ ਬਖਸ਼ਿਸ਼ ਹੋਣੀ ਹੈ ਪੂਰਨ ਗੁਰੂ ਦੀ ਸੰਗਤ ਕਰਕੇ। ਤੇ ਪੂਰਨ ਗੁਰੂ ਸਾਹਿਬ ਆਪਣੇ ਤੋਂ ਓਹਲੇ ਨਹੀਂ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਤਾਂ ਪੁਕਾਰ ਕੇ ਕਹਿ ਰਹੇ ਕਿ ਆਜੋ ਸਿੱਖੋ ਗੁਰਬਾਣੀ ਨੂੰ ਕਰੋ, ਸਮਝਣਾ ਕਰੋ ਤੇ ਜੀਵਨ 'ਚ ਕਮਾਉਣਾ ਕਰੋ। ਪਾਤਸ਼ਾਹ ਕਿਰਪਾ ਕਰਨ, ਉਪਦੇਸ਼ ਹਿਰਦਿਆਂ 'ਚ ਵਸ ਜਾਏ। ਆਪਾਂ ਜੀਵ ਰੂਪ ਇਸਤਰੀਆਂ, ਜਿੰਨਾ ਚਿਰ ਪਤੀ ਪਰਮਾਤਮਾ ਦੇ ਨਾਲ ਗੁਰੂ ਸਾਹਿਬ ਜੀ ਦੀ ਵਿਚੋਲਗੀ ਦੇ ਸਦਕਾ ਸਾਂਝ ਨਹੀਂ ਪੈ ਜਾਂਦੀ, ਓਨਾ ਚਿਰ ਮਹਾਰਾਜ ਕਹਿੰਦੇ ਇਸੇ ਸੰਸਾਰ ਵਿੱਚ ਮੁੜ ਮੁੜ ਪੇਕੇ ਘਰ ਆਉਣਾ ਪਏਗਾ। ਤੇ ਜਿਸ ਦਿਨ ਪਰਮਾਤਮਾ ਨਾਲ ਗੁਰੂ ਮੁਖ ਦੁਆਰਾ ਸਾਂਝ ਪੈ ਗਈ, ਫਿਰ ਉਸ ਦਿਨ ਮਹਾਰਾਜ ਕਹਿੰਦੇ ਵੀ ਅਸਲ ਘਰ ਦੀ ਪ੍ਰਾਪਤੀ ਹੋਵੇਗੀ। ਮਹਾਰਾਜ ਸਾਹਿਬ ਕਿਰਪਾ ਕਰਨ। ਭੁੱਲਣਹਾਰ ਹਾਂ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਗੁਰੂ ਸਾਹਿਬ ਜੀ ਬਖਸ਼ਣਹਾਰ ਨੇ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ ਜੀ। ਮਹਾਰਾਜ ਸਾਹਿਬ ਕਿਰਪਾ ਕਰਨ, ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਬਖਸ਼ ਕੇ ਨਵਾਜਣ। ਸਤਿਗੁਰੂ ਜੀ ਦਇਆ ਕਰਨ ਜੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।